ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਰਿਸ਼ੀ, ਗੁਰੂ, ਅਵਤਾਰ, ਪੈਗੰਬਰ ਇਸ ਦੁਨੀਆ ਤੇ ਜਿਤਨੇ ਆਏ, ਨੇਕੀ, ਪਿਆਰ, ਭਜਨ ਲਈ ਸਭ ਨੇ ਮਨੁੱਖਤਾ ਦੇ ਰਾਹ ਰੁਸ਼ਨਾਏ। ਸਭ ਨੇ ਗਿਆਨ ਧਰਮ ਦਾ ਬਖਸ਼ਿਆ, ਮਾਨਵਤਾ ਦੀ ਜ਼ਿੰਦਗੀ ਲੋੜੀ, ਭੁੱਲੀ ਭਟਕੀ ਇਸ ਦੁਨੀਆ ਦੀ ਆਦਿ ਪੁਰਖ ਸੰਗ ਬਿਰਤੀ ਜੋੜੀ। ਪਰ ਆਦਿ ਪੁਰਖ ਸੰਗ ਜੁੜਿਆ ਰਹਿਣਾ ਇਸ ਧਰਤੀ ਸਮੱਸਿਆ ਹੈ ਇੱਕ। ਰਹਿ ਕੇ ਜੱਗ ਵਿੱਚ ਰੱਬ ਸੰਗ ਜੁੜਨਾ ਬਹੁਤੀ ਕਠਿਨ ਤਪੱਸਿਆ ਹੈ ਇੱਕ। ਪਰ ਸ਼ਬਦ ਗੁਰੂ ਦੀ ਬਖਸ਼ਿਸ਼ ਸਦਕਾ ਮਨ ਇੱਛੇ ਫਲ ਪ੍ਰਾਣੀ ਪਾਵੇ, ਜੋ ਬ੍ਰਹਮੰਡੇ ਸੋਈ ਪਿੰਡੇ ਇਸ ਸ਼ਬਦ ਗੁਰੂ ਚੋਂ ਨਜ਼ਰ ਆਵੇ। ਮਹਾਪੁਰਸ਼ਾਂ ਦਿਆਂ ਬਚਨਾਂ ਕੀਤਾ ਤਨ ਮਨ ਹੈ ਪ੍ਰਸੰਨ ਸਾਡਾ। ਸ਼ਬਦ ਗੁਰੂ ਇੱਕ ਪੂੰਜੀ ਸਾਡੀ, ਸ਼ਬਦ ਗੁਰੂ ਇੱਕ ਧਨ ਹੈ ਸਾਡਾ। ਇਹ ਮਾਤ ਲੋਕ ਬ੍ਰਹਿਮੰਡ ਦੀ ਰਚਨਾ, ਇਹ ਚਮਤਕਾਰ ਹੈ ਆਦਿ ਪੁਰਖ ਦਾ, ਜਿਸ ਨੂੰ ਕੋਈ ਵੀ ਸਮਝ ਨਹੀਂ ਸਕਿਆ, ਇਹ ਪਰਉਪਕਾਰ ਹੈ ਆਦਿ ਪੁਰਖ ਦਾ। ਵਾਲਮੀਕ ਭਗਵਾਨ ਪ੍ਰਭੂ ਨੇ ਜੋ ਸੇਵਕ ਨੂੰ ਬਖਸ਼ਿਆ ਗਿਆਨ, ਉਸ ਮੁਤਾਬਕ ਤੁਸ਼ ਬੁੱਧੀ ਸੰਗ ਅਰਜ ਕਰੀ ਇਹ ਸ਼ਰਧਾਵਾਨ। ਸਾਡੀ ਨਜ਼ਰੇ ਗੁਰੂ ਵਾਲਮੀਕ ਜੀ ਆਦਿ ਪੁਰਖ ਇੱਕੋ ਭਗਵਾਨ। ਜਲ ਥਲ ਹਾਜ਼ਰ ਨਾਜ਼ਰ ਹਰ ਥਾਂ ਆਦਿ ਪੁਰਖ ਸ਼ਕਤੀਵਾਨ। ਪਵਨਾ ਰੁੱਤਾ ਦਿਨ ਤੇ ਰਾਤਾ ਪ੍ਰਕਿਰਤੀ ਵਿੱਚ ਉਸ ਦੇ ਰੰਗ। ਵਾਂਗ ਸਵਾਸਾ ਹਰ ਪ੍ਰਾਣੀ ਦੇ ਗੁਰੂ ਵਾਲਮੀਕ ਜੀ ਰਹਿੰਦੇ ਸੰਗ। ਆਪਣਾ ਰੂਪ ਦਿਖਾਵਣ ਦੇ ਲਈ ਖਿਆਲ ਜਦੋਂ ਈਸ਼ਵਰ ਨੂੰ ਆਇਆ, ਤਦ ਜੋਤ ਅਗੰਮੀ ਆਦਿ ਪੁਰਖ ਨੇ ਆਪਣਾ ਜਲਵਾ ਇੰਜ ਦਿਖਲਾਇਆ। ਅਰਬਾਂ ਖਰਬਾਂ ਸਾਲਾਂ ਤੋਂ ਜੋ ਹਰ ਪਾਸੇ ਸੀ ਕੇਵਲ ਪਾਣੀ, ਭਾਫ ਉਹਦੀ ਚੋਂ ਧੂੰਆਂ ਬਣਦਾ, ਨਾ ਜੀਵ ਤੇ ਨਾ ਕੋਈ ਪ੍ਰਾਣੀ। ਧੂੰਏਂ ਦੇ ਉਸ ਧੌਲ ਦੇ ਵਿੱਚੋਂ ਆਦਿ ਪੁਰਖ ਬ੍ਰਹਿਮੰਡ ਬਣਾਇਆ। ਬ੍ਰਹਿਮੰਡ ਅੰਦਰ ਪੁਰੀਆ ਸਾਜਿਆ, ਚੰਨ ਸੂਰਜ ਫਿਰ ਨਜ਼ਰ ਆਇਆ। ਫਿਰ ਪ੍ਰਕਿਰਤੀ ਪ੍ਰਗਟ ਕੀਤੀ, ਲੱਖ 84 ਜੂਨ ਬਣਾਈ। ਵੱਖਰੇ ਵੱਖਰੇ ਰੂਪ ਬਣਾ ਕੇ ਹਰ ਜੁੱਸੇ ਵਿੱਚ ਹਰਕਤ ਪਾਈ। ਸਭ ਜੂਨਾਂ ਦੇ ਸ਼ਹਿਨਸ਼ਾਹ ਫਿਰ ਤੀਵੀਂ ਮਰਦ ਬਣਾਵਣ ਦੇ ਲਈ, ਮਾਤ ਲੋਕ ਦੀ ਇਸ ਧਰਤੀ ਨੂੰ ਸਵਰਗ ਜਿਹਾ ਚਮਕਾਵਣ ਦੇ ਲਈ। ਤਮਸਾ ਨਦੀ ਅੰਮ੍ਰਿਤ ਲਹਿਰਾ, ਜਿਸ ਦੇ ਅੰਦਰ ਸ਼ਕਤੀ ਸਭ ਹੈ, ਜਿਸ ਉਸ ਦੇ ਕੰਢੇ ਪ੍ਰਗਟ ਹੋ ਗਿਆ ਮਾਤ ਲੋਕ ਦੀ ਖਾਤਰ ਰੱਬ ਹੈ। ਜਲਵਾ ਰੱਬ ਦੇ ਨੂਰ ਦਾ ਪਿਆਰਾ ਚਮਕ ਰਿਹਾ ਸੀ ਇਉਂ ਇੱਕ ਸਾਰ, ਲੱਖਾਂ ਚਮਕਣ ਬਿਜਲੀ ਜਿਵੇਂ ਅਰਸ਼ਾਂ ਤੇ ਇੱਕੋ ਹੀ ਵਾਰ। ਪ੍ਰਗਟ ਕੀਤੀ ਆਦਿ ਪੁਰਖ ਨੇ ਫਿਰ ਦੇਵੀ ਇੱਕ ਸ਼ਕਤੀਵਾਨ। ਉਸ ਨੂੰ ਕਿਹਾ, ਤੂੰ ਪ੍ਰਗਟ ਕਰਨਾ ਏ ਮਾਤ ਲੋਕ ਵਿੱਚ ਨਵਾਂ ਜਹਾਨ। ਅਰਸ਼ੀ ਦੇਵਤੇ ਜਿਨ੍ਹਾਂ ਦਾ ਜਲਵਾ ਦੇਖ ਦੇਖ ਅਰਸ਼ੋਂ ਸ਼ਰਮਾਉਣ।
ਸੁਖ ਸਵਰਗ ਆਦਿ ਛੱਡ ਛੱਡ ਸਾਰੇ ਮਾਤ ਲੋਕ ਵੱਲ ਭੱਜੇ ਆਉਣ। ਮੈਂ ਸੁਣਿਆ ਏ ਜਦ ਉਸ ਦੇਵੀ ਨੇ ਵਾਲਮੀਕ ਭਗਵਾਨ ਦਿਲੋਂ ਧਿਆ ਕੇ, ਤਲੀਆ ਜੋੜ ਕੇ ਹੱਥ ਮਲੇ ਜਾ ਜੋਤੀ ਅੰਦਰ ਜੋਤ ਮਿਲਾ ਕੇ। ਤਲੀਆਂ ਵਿੱਚੋਂ ਪ੍ਰਗਟ ਹੋ ਗਏ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਤਿੰਨੇ। ਚਮਤਕਾਰ ਇਹ ਆਦਿ ਪੁਰਖ ਦੇ ਉਸ ਦੇ ਜਲਵੇ ਗਿਣੀਏ ਕਿੰਨੇ। ਫਿਰ ਉਪਰਾਲਾ ਕਰ ਉਸ ਦੇਵੀ ਆਦਿ ਪੁਰਖ ਨੂੰ ਕਰਕੇ ਯਾਦ। ਮਾਤ ਲੋਕ ਵਿੱਚ ਮਾਨਵਤਾ ਦੀ ਧਰਨ ਲਈ ਨੂਰੀ ਬੁਨਿਆਦ। ਵਿਸ਼ਨੂੰ ਦੇ ਸੰਗ ਲਕਸ਼ਮੀ ਜੋੜੀ, ਪਾਰਬਤੀ ਸੰਗ ਸ਼ਿਵ ਅਵਤਾਰ, ਬ੍ਰਹਮਾ ਦੇ ਸੰਗ ਸਰਸਵਤੀ ਨੂੰ ਆਦਿ ਪੁਰਖ ਦਾ ਚਮਤਕਾਰ। ਜੋੜੀਆ ਜੋੜੀਆ ਜੁੜ ਗਈਆ, ਦੇਖੋ ਆਦਿ ਪੁਰਖ ਨੇ ਬਖਸ਼ੀ ਲੋਰੀ। ਮਾਤ ਲੋਕ ਵਿੱਚ ਮਾਨਵਤਾ ਦੀ ਰਸਮ ਇਸ ਤਰ੍ਹਾਂ ਈਸ਼ਵਰ ਤੋਰੀ। ਵਾਲਮੀਕ ਭਗਵਾਨ ਪ੍ਰਭੂ ਜੀ ਬ੍ਰਹਮੰਡ ਦੀ ਬੁਨਿਆਦ ਟਿਕਾ ਕੇ, ਰਮ ਗਏ ਖੁਦ ਪ੍ਰਕਿਰਤੀ ਅੰਦਰ ਜ਼ਾਹਰ ਆਪਣਾ ਨੂਰ ਲੁਕਾ ਕੇ। ਆਦਿ ਪੁਰਖ ਭਗਵਾਨ ਸਾਨੂੰ ਹਰ ਕਿਣਕੇ ਚੋਂ ਨਜ਼ਰੀ ਆਵੇ, ਅਜਰ ਅਮਰ ਤ੍ਰੈਲੋਕੀ ਅੰਦਰ ਹਰ ਪ੍ਰਾਣੀ ਦੀ ਆਸ ਪੁਗਾਵੇ। ਓਈ ਆਦਿ ਅੰਤ ਵੀ ਓਈ, ਆਦਿ ਜੁਗਾਦਿ ਮੁਦਾ ਪ੍ਰਤਾਪ, ਆਦਿ ਸਮੇਤੋ ਜੀਵ ਜੰਤ ਸਭ ਆਦਿ ਪੁਰਖ ਦਾ ਕਰਦੇ ਜਾਪ। ਆਦਿ ਸਮੇਤੋ ਆਦਿ ਪੁਰਖ ਪ੍ਰਭ ਖੁਦ ਵਰਤਾਉਂਦਾ ਆਪਣੇ ਭਾਣੇ। ਨਵੀਂ ਨਕੋਰ ਕਰੀ ਨਿਤ ਪ੍ਰਗਟ ਮੇਟ ਮੇਟ ਸਭ ਰੂਪ ਪੁਰਾਣੇ। ਹਰ ਦਮ ਹਾਜ਼ਰ ਨਾਜ਼ਰ ਹਰ ਥਾਂ ਆਦਿ ਪੁਰਖ ਦਾ ਅੰਤ ਨ ਆਵੇ। ਹਰ ਮਾਤਾ ਦੇ ਗਰਭ ਦੇ ਅੰਦਰ ਹਰ ਪ੍ਰਾਣੀ ਨੂੰ ਰਿਜ਼ਕ ਪਹੁੰਚਾਵੇ। ਪਾਣੀ ਪੌਣ ਰੌਸ਼ਨੀ ਬਖਸ਼ੀ, ਜੀਵਨ ਬਖਸ਼ਿਆ, ਬਖਸ਼ੀਆ ਦਾਤਾ। ਸੂਰਜ ਚੰਨ ਸਿਤਾਰੇ ਬਖਸ਼ੇ, ਬਖਸ਼ੇ ਦਿਨ ਤੇ ਬਖਸ਼ੀਆ ਰਾਤਾਂ। ਖਾਵਣ ਦੇ ਲਈ ਪਦਾਰਥ ਬਖਸ਼ੇ, ਪਹਿਨਣ ਦੇ ਲਈ ਵਸਤਰ ਬਖਸ਼ੇ। ਮਾਨਵਤਾ ਦੀ ਰੱਖਿਆ ਖਾਤਰ ਬਲਵਾਨਾਂ ਨੂੰ ਸ਼ਸਤਰ ਬਖਸ਼ੇ। ਰੰਗ ਬਰੰਗੀਆਂ ਰੁੱਤਾਂ ਬਖਸ਼ੀਆਂ, ਚਸ਼ਮੇ ਦਰਿਆ ਝਰਨੇ ਬਖਸ਼ੇ। ਗੈਰਤ ਅਣਖ ਧਰਮ ਦੀ ਖਾਤਰ ਸੀਸ ਤਲੀ ਤੇ ਧਰਨੇ ਬਖਸ਼ੇ। ਨੈਣ ਨਕਸ਼ ਮਨਮੋਹਣੇ ਬਖਸ਼ੇ, ਹੁਸਨ ਬਖਸ਼ਿਆ, ਪਿਆਰ ਬਖਸ਼ਿਆ। ਇਸ ਤੇ ਬਖਸ਼ਿਸ਼ ਆਦਿ ਪੁਰਖ ਦੀ ਉਸ ਨੂੰ ਉਸ ਕਿਰਦਾਰ ਬਖਸ਼ਿਆ। ਗੁਰੂਆਂ ਪੀਰਾਂ ਆਦਿ ਪੁਰਖ ਦਾ ਗ੍ਰੰਥਾਂ ਚੋਂ ਅਹਿਸਾਸ ਬਖਸ਼ਿਆ। ਕਾਲਿਆਂ ਕਾਲਿਆਂ ਅੱਖਰਾਂ ਵਿੱਚੋਂ ਸੂਰਜ ਜਿਹਾ ਪ੍ਰਕਾਸ਼ ਬਖਸ਼ਿਆ। ਵੇਦ, ਕੁਰਾਨ, ਗ੍ਰੰਥ, ਅੰਜੀਲਾ, ਸ਼ਸਤਰ ਇਹੋ ਦੱਸਦੀ ਗੱਲ ਗੁਰਬਾਣੀ। ਸ਼ਬਦ ਗੁਰੂ ਦੇ ਬੇੜੇ ਚੜ੍ਹ ਕੇ ਭਵ ਸਾਗਰ ਤੋਂ ਤਰਦਾ ਪ੍ਰਾਣੀ। ਸ਼ਬਦ ਗੁਰੂ ਸੰਗ ਰਿੱਧੀਆਂ ਸਿੱਧੀਆਂ ਫਿਰਦੀਆਂ ਨੇ ਜਗਿਆਸੂ ਪਿੱਛੇ। ਸ਼ਬਦ ਗੁਰੂ ਸੰਗ ਜਗਿਆਸੂ ਨੂੰ ਈਸ਼ਵਰ ਆਪਣੇ ਅੰਦਰੋਂ ਦਿਸੈ। ਸ਼ਬਦ ਗੁਰੂ ਸੰਗ ਜਲਵੇ ਦਿਸਦੇ ਲੱਖ ਕਰੋੜਾਂ ਆਪਣੇ ਅੰਦਰ। ਸ਼ਬਦ ਗੁਰੂ ਸੰਗ ਜਗਮਗ ਕਰਦਾ ਰਹੇ ਸਦਾ ਮਨ।
ਹੀ ਮਨ ਦੇ ਮੰਦਰ। ਸ਼ਬਦ ਗੁਰੂ ਸੰਗ ਹਰ ਇੱਕ ਤੀਰਥ ਮਨ ਮੰਦਰ ਵਿੱਚ ਕਰੇ ਨਿਵਾਸ। ਸ਼ਬਦ ਗੁਰੂ ਸੰਗ ਹਰ ਇੱਕ ਤੀਰਥ ਖੁਦ ਚੱਲ ਆਵੈ ਸੰਤਾ ਪਾਸ। ਸ਼ਬਦ ਗੁਰੂ ਸੰਗ ਸੰਤ ਚਾਉਣ ਤਾਂ ਕਲਰੋ ਪੈਦਾ ਕਰਨ ਬਹਾਰ। ਸੰਤ ਜਨਾਂ ਦੀ ਨਜ਼ਰ ਪੈਂਦਿਆਂ ਸੁੱਕੇ ਰੁੱਖ ਬਣਦੇ ਗੁਲਜ਼ਾਰ। ਸੰਤ ਜਨਾਂ ਦੀ ਧੂਣਿਓਂ ਚੁਟਕੀ ਜੇ ਇੱਕ ਬਖਸ਼ਿਸ਼ ਹੋਏ ਹਜ਼ੂਰ, ਤਨ ਮਨ ਦੇ ਕੁੱਲ ਜਨਮ ਜਨਮ ਦੇ ਰੋਗ ਸਦੀਵੀਂ ਹੁੰਦੇ ਦੂਰ। ਸ਼ਬਦ ਗੁਰੂ ਦੀ ਕਰਾਮਾਤ, ਇਹ ਸ਼ਬਦ ਗੁਰੂ ਦਾ ਇਹ ਵਰਦਾਨ। ਸ਼ਬਦ ਗੁਰੂ ਸੰਗ ਜੁੜਿਆ ਪ੍ਰਾਣੀ ਬਣ ਜਾਂਦਾ ਹੈ ਖੁਦ ਭਗਵਾਨ। ਅੱਖੀਆਂ ਅੰਦਰ ਹੰਝੂ ਲੈ ਕੇ ਜੋ ਸਿਦਕੀ ਗੁਰ ਚਰਨੀ ਆਵੇ, ਸਤਿਗੁਰੂ ਉਸ ਪ੍ਰਾਣੀ ਦੀ ਝੋਲੀ ਹੀਰੇ ਲਾਲ ਜਵਾਹਰ ਪਾਵੈ। ਪਰ ਚੰਨ ਸੂਰਜ ਤੱਕ ਪਹੁੰਚਿਆ ਪ੍ਰਾਣੀ ਆਪਣੇ ਅੰਦਰ ਝਾਤ ਨਾ ਮਾਰੇ। ਮੋਹ ਮਾਇਆ ਵਿੱਚ ਫਸ ਕੇ ਪ੍ਰਾਣੀ ਦੁਨੀਆ ਦੇ ਦੁੱਖ ਸੁੱਖ ਕਰ ਲੈ ਪਿਆਰੇ। ਗੁਰ ਪਰਮੇਸ਼ਵਰ ਮਿਲਿਆ ਬਾਝੋਂ ਅਸਲੀ ਮੰਜ਼ਲ ਨਜ਼ਰ ਨਾ ਆਵੇ। ਰਸਤਾ ਭੁੱਲੇ ਰਾਹੀ ਦੇ ਵਾਂਗਰ ਜੀਵਾਤਮਾ ਪਈ ਕੁਰਲਾਵੇ। ਸ਼ਬਦ ਗੁਰੂ ਸੰਗ ਉੱਤਮ ਹੋ ਜਾਏ ਇਸ ਪ੍ਰਾਣੀ ਦੀ ਆਪਣੀ ਬੁੱਧ। ਸ਼ਬਦ ਗੁਰੂ ਬਿਨ ਹੋ ਨਹੀਂ ਸਕਦਾ ਇਸ ਪ੍ਰਾਣੀ ਦਾ ਹਿਰਦਾ ਸ਼ੁੱਧ। ਸ਼ਬਦ ਗੁਰੂ ਜਿਸ ਹਿਰਦੇ ਵਸਿਆ, ਹਰ ਸ਼ਕਤੀ ਉਹਦਾ ਪਾਣੀ ਭਰਦੀ। ਸ਼ਬਦ ਗੁਰੂ ਸੰਗ ਕੁਲ ਪ੍ਰਕਿਰਤੀ ਜਗਿਆਸੂ ਸੰਗ ਗੱਲਾਂ ਕਰਦੀ। ਸ਼ਬਦ ਗੁਰੂ ਦੀ ਜੁਗਤੀ ਦੇ ਸੰਗ ਜਿਸ ਜਗਿਆਸੂ ਸੁਰਤ ਟਿਕਾਈ, ਭਖਦੇ ਹੋਏ ਅੰਗਿਆਰ ਉਸ ਨੂੰ ਫੁੱਲ ਗੁਲਾਬੀ ਦੇਣ ਦਿਖਾਈ। ਸ਼ਬਦ ਗੁਰੂ ਸੰਗ ਜੋ ਜਗਿਆਸੂ ਆਪਣਾ ਵਿਖੜਾ ਪੰਧ ਮੁਕਾਵੈ, ਸ਼ਬਦ ਗੁਰੂ ਦਾ ਉਸ ਪ੍ਰਾਣੀ ਨੂੰ ਮੁਕਤੀ ਦੇ ਦਰਬਾਰ ਪਹੁੰਚਾਵੈ। ਸ਼ਬਦ ਗੁਰੂ ਦਾ ਮਨ ਮੰਦਰ 'ਚ ਹਉਮੈ ਦੀ ਕਰ ਦਏ ਸਫਾਈ। ਹਰ ਪ੍ਰਾਣੀ ਦੇ ਦੀਰਘ ਦੋਖ ਦੀ ਸ਼ਬਦ ਗੁਰੂ ਹੈ ਅਸਲ ਦਵਾਈ। ਸ਼ਬਦ ਗੁਰੂ ਦਾ ਜਗਿਆਸੂ ਨੂੰ ਲੱਖ ਆਕਾਸ਼ ਪਤਾਲ ਦਿਖਾਵੈ। ਸ਼ਬਦ ਗੁਰੂ ਦਾ ਜਗਿਆਸੂ ਨੂੰ ਬਿਨ ਖੰਭਾਂ ਤੋਂ ਪਿਆ ਉਡਾਵੈ। ਸ਼ਬਦ ਗੁਰੂ ਦਾ ਕਰ ਦਿੰਦਾ ਹੈ ਜਗਿਆਸੂ ਨੂੰ ਪ੍ਰੇਮ ਦੀਵਾਨਾ। ਸ਼ਬਦ ਗੁਰੂ ਦਾ ਜਗਿਆਸੂ ਲਈ ਜ਼ਿੰਦਗੀ ਦਾ ਅਨਮੋਲ ਖਜ਼ਾਨਾ। ਸ਼ਬਦ ਗੁਰੂ ਜਦ ਹਿਰਦੇ ਵਸੈ, ਪ੍ਰਾਣੀ ਬਣ ਜਾਏ ਬ੍ਰਹਮ ਸਮਾਨ। ਹਾਥੀ ਘੋੜੇ ਤਖਤ ਸੁਨਹਿਰੀ ਬੰਦਾ ਸਮਝੇ ਖਾਕ ਸਮਾਨ। ਸ਼ਬਦ ਗੁਰੂ ਦਾ ਜਗਿਆਸੂ ਲਈ ਸਵਾਂਤੀ ਬੂੰਦ ਈਸ਼ਵਰੀ ਹੈ। ਸ਼ਬਦ ਗੁਰੂ ਸੰਗ ਜਗਿਆਸੂ ਲਈ ਜਨਮ ਮਰਨ ਦਾ ਮੁੱਕੇ ਭੈ। ਸ਼ਬਦ ਗੁਰੂ ਸੰਗ ਜਗਿਆਸੂ ਨੂੰ ਕਾਮ ਕ੍ਰੋਧ ਤ੍ਰਿਸ਼ਨਾ ਨਾ ਵਿਆਪੈ। ਸ਼ਬਦ ਗੁਰੂ ਸੰਗ ਕਣ ਕਣ ਅੰਦਰ ਆਦਿ ਪੁਰਖ ਪਰਮੇਸ਼ਰ ਜਾਪੈ। ਸ਼ਬਦ ਗੁਰੂ ਦੀ ਬਖਸ਼ਿਸ਼ ਸਦਕਾ ਆਦਿ ਪੁਰਖ ਦਿਸਦਾ ਹੈ ਪ੍ਰਤੱਖ।
ਆਦਿ ਪੁਰਖ ਦੀ ਪ੍ਰਕਿਰਤੀ 'ਚ ਆਦਿ ਪੁਰਖ ਦੇ ਦਿਸਦੇ ਰੰਗ। ਜੀਭ ਦਿੱਤੀ ਪਰਮੇਸ਼ਰ ਇਸ ਨੂੰ ਭਜਨ ਕਰੇ ਤੇ ਮਿੱਠਾ ਬੋਲੇ। ਐ ਪਰ ਬੰਦਾ ਇਸ ਜੀਭਾ ਸੰਗ ਨਫ਼ਰਤ ਦੇ ਵਰਸਾਉਂਦਾ ਗੋਲੇ। ਤਨ ਦਿੱਤਾ ਜਿਸ ਦਿਉਤਿਆਂ ਵਰਗਾ, ਮਨ ਦਿੱਤਾ ਈਸ਼ਵਰ ਦੀ ਨਿਆਈ। ਪਰ ਭੁੱਲ ਗਿਆ ਇਹ ਮਨਮੁਖ ਬੰਦਾ ਆਦਿ ਪੁਰਖ ਪਰਮੇਸ਼ਰ ਤਾਈਂ। ਅੱਖੀਆਂ ਦਿੱਤੀਆਂ ਇਸ ਪ੍ਰਾਣੀ ਨੂੰ ਭਲਾ ਬੁਰਾ ਪਰਖੇ ਤੇ ਦੇਖੇ, ਸੱਜੇ ਖੱਬੇ ਅੰਦਰ ਬਾਹਰ ਸਵਾਸਾਂ 'ਚ ਪਰਮੇਸ਼ਰ ਦੇਖੇ। ਬੁੱਧ ਬਖਸ਼ੀ ਪਰਮੇਸ਼ਰ ਇਸ ਲਈ ਪਾਪ ਪੁੰਨ ਦਾ ਨਿਰਣਾ ਕਰ ਲੈ। ਧਾਮ ਪ੍ਰਭੂ ਦੇ ਜਾਵਣ ਦੇ ਲਈ ਨੇਕੀਆਂ ਦੇ ਸੰਗ ਝੋਲੀਆਂ ਭਰ ਲੈ। ਬਖਸ਼ੇ ਪੈਰ ਪੁਰਸ਼ ਨੂੰ ਇਸ ਲਈ ਆਦਿ ਪੁਰਖ ਈਸ਼ਵਰ ਭਗਵਾਨ, ਤਾਂ ਕਿ ਬੰਦਾ ਤੀਰਥ ਪਹੁੰਚੇ, ਨਾਮ ਜਪੇ ਤੇ ਕਰ ਲੈ ਦਾਨ। ਹੱਥ ਦਿੱਤੇ ਪਰਮੇਸ਼ਰ ਇਸ ਲਈ ਕਿਰਤ ਕਰੇ ਤੇ ਸੁਖ ਹੰਢਾਵੈ। ਸੇਵਾ ਕਰਕੇ ਸਾਧ ਸੰਗਤ ਦੀ ਦਿਲ ਆਪਣੇ ਦੀ ਮੈਲ ਗਵਾਵੇ। ਸਵਾਸਾਂ ਦੇ ਸੰਗ ਪ੍ਰਾਣੀ ਦੀ ਦੇ ਤੁਰਦੀ ਫਿਰਦੀ ਦੁਨੀਆ ਅੰਦਰ ਜਦ ਤੱਕ ਸਵਾਸ ਦੀ ਪੂੰਜੀ। ਇਹ ਦੇਹੀ ਭਗਵਾਨ ਦਾ ਮੰਦਰ, ਇਸ ਦੇਹੀ ਵਿੱਚ ਈਸ਼ਵਰ ਬੈਠਾ ਪਾਰ ਬ੍ਰਹਮ ਖੁਦ ਸਿਰਜਣਹਾਰ। ਐੜਾ ਪਿੰਗਲਾ ਸੁਖਮਨਾ ਇਸ ਮੰਦਰ ਦੇ ਖੋਲੇ ਦਵਾਰ। ਇਸ ਮੰਦਰ ਵਿੱਚ ਬੈਠਾ ਹੋਇਆ ਸਰਬ ਕਲਾ ਈਸ਼ਵਰ ਸਮਰੱਥ। ਇਸ ਮੰਦਰ ਦੀਆਂ ਕੁੰਜੀਆਂ ਪੂਰਨ ਸੱਚੇ ਸਤਿਗੁਰ ਹੱਥ। ਸਤਿਗੁਰ ਸੱਚੇ ਪਾਤਸ਼ਾਹ ਜਿਸ ਪ੍ਰਾਣੀ ਤੇ ਹੋਣ ਦਿਆਲ। ਸ਼ਬਦ ਗੁਰੂ ਅਤੇ ਜੁਗਤੀ ਦੱਸ ਕੇ ਅੰਦਰੋਂ ਈਸ਼ਵਰ ਦੇਣ ਦਿਖਾਲ। ਅਨੁਭਵ ਅੰਦਰ ਆਦਿ ਪੁਰਖ ਜੀ ਵਾਲਮੀਕੀਸ਼ਵਰ ਭਗਵਾਨ। ਜਗਿਆਸੂ ਦੀ ਬੁੱਧੀ ਅੰਦਰ ਪ੍ਰਗਟ ਕਰਦੇ ਨੂਰੀ ਗਿਆਨ। ਕਾਮ ਹੈ ਸ਼ਕਤੀ, ਕਾਮ ਹੈ ਬਿਜਲੀ, ਜੋ ਹਿਰਦੇ ਵਿੱਚ ਕਰਦੀ ਜੰਗ। ਪਰ ਮਹਾਂਪੁਰਸ਼ ਇਸ ਸ਼ਕਤੀ ਸਦਕਾ ਜੁੜੇ ਰਹਿਣ ਈਸ਼ਵਰ ਦੇ ਸੰਗ। ਕਾਮ ਦੀ ਸ਼ਕਤੀ ਮਰੇ ਨਾ ਮਾਰਿਆ, ਇਹ ਵੇਦਾਂ ਦੇ ਬਚਨ ਬਲਾਸ। ਪਰ ਸ਼ਬਦ ਗੁਰੂ ਸੰਗ ਵਸ ਕਰ ਲਈ ਜਿਸ ਉਸ ਨੂੰ ਬਖਸ਼ਿਆ ਇਸ ਪ੍ਰਕਾਸ਼। ਕ੍ਰੋਧ ਕੁਠਾਲੀ ਅਗਨੀ ਦੀ ਕਹਿੰਦੇ ਗਿਆਨ ਬਾਣ ਬੁੱਧ। ਪਰ ਗੁਰ ਬਖਸ਼ਿਸ਼ ਸੰਗ ਵਸ ਕਰ ਲਿਆ ਜਿਸ ਕ੍ਰੋਧ ਬਲੀ ਬਲਵਾਨ। ਉਸ ਨੂੰ ਇਸ ਤੋਂ ਮਿਲੀ ਬੀਰਤਾ, ਜੋਬਨ ਪਿਆਰ ਤੇ ਜਾਹੋ ਜਲਾਲ। ਉਹ ਜੋਧਾ ਮਾਨਵਤਾ ਦੀ ਬਣ ਗਿਆ ਸਦਾ ਸਦੀਵੀਂ ਢਾਲ। ਮੋਹ ਮਾਇਆ ਦਾ ਜਾਲ ਹੁਨਾਲੀ, ਮੋਹ ਮਾਇਆ ਜੋ ਫਸੇ ਸਰੀਰ।
ਐਪਰ ਪੈ ਗਈ ਜਿਸ ਪ੍ਰਾਣੀ ਤੇ ਪੂਰੇ ਗੁਰ ਦੀ ਨਜ਼ਰ ਅਕਸੀਰ, ਉਹ ਪ੍ਰਾਣੀ ਦਾ ਭਰਮ ਲਹਿ ਗਿਆ, ਮੋਹ ਮਾਇਆ ਦੇ ਟੁੱਟ ਗਏ ਜਾਲ, ਰੰਗੀ ਗਈ ਉਹਦੀ ਅਮਰ ਆਤਮਾ ਰੱਬੀ ਪ੍ਰੇਮ ਖੁਮਾਰੀ ਨਾਲ। ਲਬ ਲੋਭ ਪਾਪਾਂ ਵੱਲ ਖੜਦਾ, ਹਸਲਾ ਭੁੱਲੇ ਪ੍ਰਾਣੀ ਤਾਈਂ। ਰਾਜ ਭਾਗ ਤੇ ਦੌਲਤ ਪਿੱਛੇ ਭੱਜਦਾ ਫਿਰੇ ਪੁਰਸ਼ ਪਿਆ ਚਾਈਂ ਚਾਈਂ। ਪਰ ਲੋਭ ਨੂੰ ਵਸ ਵਿੱਚ ਕਰਕੇ ਬੰਦਾ ਈਸ਼ਵਰ ਸੰਗ ਜੋ ਜੋੜੇ ਖਿਆਲ, ਗੁਰ ਬਖਸ਼ਿਸ਼ ਤੇ ਹਰ ਵਸਤੂ ਉਹਦੇ ਚਰਨ ਚੁੰਮੇ ਪਈ ਸ਼ਰਧਾ ਨਾਲ। ਅਭਿਮਾਨ ਅਤੇ ਹੰਕਾਰ ਦਾ ਜਜ਼ਬਾ ਖੜੇ ਪੁਰਸ਼ ਨੂੰ ਨਰਕਾਂ ਵੱਲ, ਬੰਦਾ ਵਸ ਹੰਕਾਰ ਦੇ ਹੋਇਆ ਪਿਆ ਖਿਲਾਰੇ ਹਰ ਥਾਂ ਝੱਲ। ਪਰ ਸਵੈਮਾਨ ਇੱਕ ਨਸ਼ਾ ਈਸ਼ਵਰੀ ਰੱਖਣ ਲਈ ਇਸ ਦਾ ਸਤਿਕਾਰ, ਉਸ ਸਵੈਮਾਨ ਨੂੰ ਕਾਇਮ ਰੱਖਣ ਲਈ ਦੁਨੀਆ ਭਰ ਦੇ ਕੁੱਲ ਅਵਤਾਰ। ਜੇਲ੍ਹਾਂ ਖੰਜਰ ਸੂਲੀਆਂ ਅੱਗਾਂ ਹਰ ਜ਼ਾਲਮ ਦਾ ਕਹਿਰ ਤੂਫਾਨ, ਝੱਲਦੇ ਰਹੇ ਸਰੀਰਾਂ ਉੱਪਰ ਗੁਰੂ ਪੀਰ ਯੋਧੇ ਬਲਵਾਨ। ਸਵੈਮਾਨ ਸਤਿਕਾਰ ਅਣਖ ਹੈ ਦੇਸ਼ ਕੌਮ ਸੰਤਾਂ ਦੀ ਰਾਸ, ਚਿਣਗ ਜਿਹਦੇ ਵਿੱਚ ਨਹੀਂ ਗੈਰਤੀ ਆਉਂਦਾ ਰੱਬ ਨਹੀਂ ਉਸ ਦੇ ਪਾਸ। ਸਾਧੂ ਕਰਦੇ ਭਗਤੀਆ ਜਗਤ ਭਲੇ ਪਈ ਸਹਿ ਸਹਿ ਦੁੱਖ, ਕਿਰਤੀ ਜਗਤ ਉਸਾਰਦੇ ਆਪ ਸਹਾਰਨ ਉਦਮੀ ਭੁੱਖ। ਗਿਆਨਵਾਨ ਵਿਦਵਾਨ ਪ੍ਰਾਣੀ ਕਲਮ ਜਿਨ੍ਹਾਂ ਦੇ ਪਾਸ, ਸ਼ਬਦ ਉਹਨਾਂ ਦੇ ਸੂਰਜ ਵਾਂਗਰ ਵੰਡਣ ਜਗ ਨੂੰ ਪਏ ਪ੍ਰਕਾਸ਼। ਸਾਇੰਸਦਾਨ ਡਾਕਟਰ ਤੇ ਖੋਜੀ ਨਵੇਂ ਯੁੱਗ ਦੀਆਂ ਲਿਖਣ ਬਰਾਤਾਂ, ਲਾ ਲਾ ਜਿਨ੍ਹਾਂ ਸਮਾਧੀਆਂ ਕੀਤੀਆਂ ਦਿਨ ਨਾਲੋਂ ਵੀ ਗੋਰੀਆਂ ਰਾਤਾਂ। ਆਕਸਫੋਰਡ ਇਹ ਯੂਨੀਵਰਸਿਟੀ ਇਹ ਦਾ ਸੁੰਦਰ ਮੰਦਰ, ਰੱਬੀ ਗਿਆਨ ਸ੍ਰਿਸ਼ਟੀ ਦਿਆ ਖੋਜਾ, ਹਰ ਇੱਕ ਸ਼ਕਤੀ ਇਸ ਦੇ ਮੰਦਰ, ਇਸ ਵਿਦਿਆ ਦੇ ਨੂਰੀ ਮੰਦਰ। ਦੁਨੀਆ ਭਰ ਨੂੰ ਨੂਰ ਬਖਸ਼ਿਆ, ਸਾਨੂੰ ਵੀ ਤੁਸਾਂ ਇਸ ਥਾਂ ਸੱਦ ਕੇ ਖੁਸ਼ੀਆਂ ਤੇ ਸਰੂਰ ਬਖਸ਼ਿਆ। ਲੱਖ ਵਾਰ ਧੰਨਵਾਦ ਆਪ ਦਾ ਜਿਨ੍ਹਾਂ ਵਧਾਇਆ ਸਾਡਾ ਮਾਣ। ਸਭ ਦੀਆਂ ਕਰਨ ਮੁਰਾਦਾਂ ਪੂਰੀਆਂ ਵਾਲਮੀਕੀਸ਼ਵਰ ਭਗਵਾਨ। ਸਤਸੰਗ ਜਦੋਂ ਸੰਪੂਰਨ ਹੋਇਆ, ਤਖਤੋਂ ਉੱਠੇ ਦੀਨ ਦਿਆਲ। ਦੇਵਪੁਰੀ ਵਿੱਚ ਗੂੰਜਣ ਲੱਗ ਪਏ ਸ਼ੰਖ ਨਾਦ ਛੈਣੇ ਘੜਿਆਲ। ਅਰਸ਼ੋਂ ਦੇਵਤਿਆਂ ਫੁੱਲ ਵਰਸਾਏ, ਧਰਤੀ ਤੋਂ ਜੈਕਾਰੇ ਗੂੰਜੇ। ਵਿੱਚ ਹਵਾਵਾਂ ਘੁਲੀ ਸੁਗੰਧੀ, ਚਾਵਾਂ ਨਾਲ ਸ਼ਿੰਗਾਰੇ ਗੂੰਜੇ। ਸਤਿਗੁਰ ਜੀ ਦੇ ਚਰਨ ਚੁੰਮਣ ਲਈ ਸੰਗਤਾਂ ਹੁੰਦੀਆਂ ਜਾਣ ਅਗੇਰੇ। ਵਾਲਮੀਕ ਭਗਵਾਨ ਪ੍ਰਭੂ ਦੀ ਹੋ ਗਈ ਜੈ ਜੈਕਾਰ ਚੁਫੇਰੇ।
ਸਤਿਗੁਰ ਜੀ ਸੰਗ ਸਤਸੰਗ ਵਿੱਚੋਂ ਜੋਤ ਸਤਸੰਗੀ ਨਾਲ ਸਿਆਏ। ਸ਼ਰਧਾ ਸੰਗ ਜਿਨ੍ਹਾਂ ਭਾਰਤ ਵਿੱਚੋਂ ਸਤਿਗੁਰ ਸਨ ਇੰਗਲੈਂਡ ਬੁਲਾਏ। ਆਕਸਫੋਰਡ ਯੂਨੀਵਰਸਿਟੀ ਅੰਦਰ ਦੇਖ ਗੁਰਾਂ ਦੇ ਚਮਤਕਾਰੇ। ਸਤਿਗੁਰ ਜੀ ਦੇ ਚਰਨਾਂ ਉੱਤੋਂ ਲੱਖ ਲੱਖ ਵਾਰ ਜਾਣ ਬਲਿਹਾਰੇ। ਹੋ ਕੇ ਵਿਦਿਆ ਪ੍ਰਬੰਧਕਾਂ ਤੋਂ ਤੁਰਨ ਜਦੋਂ ਸਤਿਗੁਰ ਜੀ ਲੱਗੇ।